ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਸ਼ਾਹੀ ਪਨੀਰ। ਆਪਾਂ ਮਸਾਲੇ ਲੈ ਲਏ ਨੇ ਜੀ, ਪਿਆਜ਼, ਅਦਰਕ, ਹਰੀ ਦੋ ਹਰੀਆਂ ਮਿਰਚਾਂ, ਥੋੜ੍ਹੀ ਜਿਹੀ ਲਸਣ ਲਈ ਹੈ, ਟਮਾਟਰ ਲਏ ਨੇ ਜੀ ਦੋ। ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ। ਵਾਸ਼ ਕਰਕੇ ਆਪਾਂ ਇਹਨਾਂ ਨੂੰ ਪੀਸ ਕੇ ਗ੍ਰੇਵੀ ਬਣਾ ਲਈ ਹੈਗੀ। ਲਸਣ ਦੀ ਗ੍ਰੇਵੀ ਆਪਾਂ ਨੇ ਅਲੱਗ ਬਣਾਈ ਹੈਗੀ, ਕਿਉਂਕਿ ਲਸਣ ਵਿੱਚ ਸਮੈਲ ਜਿਹੀ ਆਈ ਜਾਂਦੀ ਹੈ ਮਸਾਲੇ ਦੇ, ਜੇ ਲਸਣ ਆਪਣੇ ਕੋਲੇ ਕੱਚੀ ਰਹਿ ਜੇ। ਖੜ੍ਹੇ ਮਸਾਲੇ ਲਏ ਨੇ ਜੀ ਆਪਾਂ ਨੇ ਇਹ ਲਈ ਇੱਕ ਵੱਡੀ ਇਲਾਇਚੀ, ਥੋੜ੍ਹੀ ਜਿਹੀ ਦਾਲਚੀਨੀ, ਦੋ ਹਰੀਆਂ ਇਲਾਇਚੀਆਂ, ਜੀਰਾ, ਲਸਣ ਆਪਣੀ ਕੁੱਟੀ ਹੋਈ, ਤੇਜ ਪੱਤਾ, ਥੋੜ੍ਹੀ ਜਿਹੀ ਦਾਲਚੀਨੀ ਲਈ ਹੈ ਜੀ ਆਪਾਂ ਨੇ, ਦੋ ਲੌਂਗ ਲਏ ਨੇ। ਉਸ ਤੋਂ ਬਾਅਦ ਆਪਾਂ ਕੜਾਹੀ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ। ਤੇਲ ਆਪਣਾ ਪੱਕ ਚੁੱਕਿਆ, ਆਪਾਂ ਇਹਦੇ ਵਿੱਚ ਪਾਵਾਂਗੇ ਜੀ ਖੜ੍ਹੇ ਮਸਾਲੇ, ਜਿਵੇਂ ਕਿ ਵੱਡੀ ਇਲਾਇਚੀ, ਜੋ ਦਾਲਚੀਨੀ ਵਗੈਰਾ ਆਪਣੇ ਕੋਲੇ ਆਪਾਂ ਲਏ ਨੇ ਮਸਾਲੇ, ਸਾਰੇ ਖੜ੍ਹੇ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨਾਂ ਨੂੰ ਭੁੰਨਾਂਗੇ ਤਾਂ ਇਹਨਾਂ ਦਾ ਸਾਰਿਆਂ ਦਾ ਫਲੇਵਰ ਆਪਣੇ ਤੇਲ ਵਿੱਚ ਆ ਸਕੇ। ਆਹ ਦੇਖੋ, ਚੰਗੀ ਤਰ੍ਹਾਂ ਭੁੱਜ ਗਏ ਨੇ ਮਸਾਲੇ ਆਪਣੇ। ਤੇਲ ਆਪਣਾ ਪੂਰਾ ਕੜਿਆ ਹੋਣਾ ਚਾਹੀਦਾ ਜੀ। ਆਹ ਦੇਖੋ, ਆਪਾਂ ਨੇ ਵਿੱਚ ਪਾ ਲਿਆ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਭੁੱਜਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜੀਰੇ ਨੂੰ, ਇਹਦਾ ਕਲਰ ਚੇਂਜ ਕਰਾਂਗੇ ਜੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਲਸਣ। ਲਸਣ ਨੂੰ ਫਰਾਈ ਕਰਾਂਗੇ ਆਪਾਂ, ਵਧੀਆ ਤਰੀਕੇ ਨਾਲ ਭੁੰਨਾਂਗੇ ਇਹਨੂੰ, ਗੋਲਡਨ ਬਰਾਊਨ ਕਰਾਂਗੇ। ਕਈ ਘਰਾਂ ਵਿੱਚ ਲਸਣ ਕੱਚੀ ਵੀ ਖਾਧੀ ਜਾਂਦੀ ਹੈ, ਪਰ ਕੱਚੀ ਦਾ ਟੇਸਟ ਵਧੀਆ ਨਹੀਂ ਆਉਂਦਾ ਜੀ। ਆਹ ਲਓ, ਆਪਾਂ ਲਸਣ ਆਪਣੀ ਭੁੱਜਣੀ ਸਟਾਰਟ ਹੋ ਗਈ। ਆਪਣੀ ਲਸਣ ਬਰਾਊਨ ਹੋਣ 'ਤੇ ਆਪਾਂ ਇਹਦੇ ਵਿੱਚ ਜੋ ਆਪਣੇ ਪਿਆਜ਼, ਟਮਾਟਰ, ਅਦਰਕ ਸੀ, ਉਹਦਾ ਪੇਸਟ ਬਣਾਇਆ ਹੋਇਆ ਸੀ ਆਪਾਂ ਨੇ। ਆਹ ਦੇਖੋ, ਇਹਨੂੰ ਪੇਸਟ ਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਿਆ ਮਿਕਸੀ ਦੇ ਵਿੱਚ। ਹੁਣ ਆਪਾਂ ਇਹ ਸਾਰਾ ਜਿਹੜਾ ਪੇਸਟ ਬਣਾਇਆ ਹੋਇਆ ਹੈਗਾ, ਇਹਦੇ ਵਿੱਚ ਪਾ ਦਾਂਗੇ ਜੀ। ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ, ਤਾਂ ਕਿ ਸਾਡੇ ਪਿਆਜ਼ ਟਮਾਟਰ ਦਾ ਫਲੇਵਰ ਹੈ ਜਿਹੜਾ ਉਹ ਕੱਚਾ ਨਾ ਰਵੇ। ਚੰਗੀ ਤਰ੍ਹਾਂ ਭੁੰਨਾਂਗੇ ਇਹਨਾਂ ਨੂੰ ਆਪਾਂ। ਨਾਲੇ ਟਮਾਟਰ ਜੋ ਹੁੰਦਾ ਇਹਦੇ ਵਿੱਚ ਪਾਣੀ ਹੈ ਉਹ ਸੋ ਮੱਚ ਜੂਗਾ, ਨਾਲੇ ਪਿਆਜ਼ ਦੇ ਵਿੱਚ ਪਾਣੀ ਹੁੰਦਾ ਜਿਹੜਾ ਉਹ ਮੱਚ ਜੂਗਾ, ਫਿਰ ਆਪਣਾ ਮਸਾਲਾ ਜਿਹੜਾ ਕਿ ਤੇਲ ਨੂੰ ਛੱਡ ਦੂ ਕੜਾਹੀ ਨੂੰ। ਮਸਾਲਾ ਆਪਣਾ ਭੁੱਜ ਚੁੱਕਿਆ ਹੈਗਾ ਜੀ। ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਿਕ ਮਸਾਲੇ, ਜਿਵੇਂ ਕਿ ਨਮਕ ਹੋ ਗਿਆ ਜੋ ਆਪਾਂ ਪਾਉਂਦੇ ਆਪਣੇ ਸਵਾਦ ਅਨੁਸਾਰ। ਇਹ ਆਪਾਂ ਪਾਈ ਹੈ ਲਾਲ ਮਿਰਚ, ਇਹ ਆਪਾਂ ਪਾਉਂਦੇ ਜੀ ਹਲਦੀ ਪਾਊਡਰ ਇੱਕ ਚਮਚ। ਮਸਾਲੇ ਤਾਂ ਦੇਖੋ ਜਿੰਨੇ ਜਿੰਨੇ ਆਪਾਂ ਖਾਂਦੇ ਆਪਾਂ ਉਨੇ ਹੀ ਪਾਉਣੇ ਹੈਗੇ। ਕਾਲੀ ਮਿਰਚ, ਕੋਈ ਵੱਧ ਨਮਕ ਮਿਰਚ ਖਾਂਦਾ, ਕੋਈ ਘੱਟ ਨਮਕ ਮਿਰਚ ਖਾਂਦਾ ਜੀ। ਮਿਕਸ ਕਰ ਦਾਂਗੇ ਆਪਾਂ ਇਹਨਾਂ ਨੂੰ। ਵਿੱਚ ਪਾਵਾਂਗੇ ਆਪਾਂ ਸੁੱਕਾ ਧਨੀਆ ਜੋ ਕਿ ਪੀਸ ਕੇ ਰੱਖਿਆ ਹੋਇਆ ਆਪਣਾ।
ਆਹ ਦੇਖੋ, ਥੋੜ੍ਹਾ ਜਿਹਾ ਆਪਾਂ ਇਹ ਪਾਵਾਂਗੇ। ਉਸ ਤੋਂ ਬਾਅਦ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਆਪਣਾ ਮਸਾਲਾ ਦੇਖੋ ਕੜਾਹੀ ਛੱਡਦਾ ਜਾਂਦਾ ਹੈਗਾ, ਇਹ ਤੇਲ ਨੂੰ ਵੀ ਛੱਡ ਦੂਗਾ। ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਤੀ ਵਿੱਚ, ਜਿਹਦੇ ਨਾਲ ਕਿ ਇਹਦਾ ਕਲਰ ਸਬਜ਼ੀ ਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਦੇਖੋ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈਗਾ। ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ, ਤਾਂ ਜੋ ਜਿਹੜੇ ਆਪਾਂ ਮਸਾਲੇ ਨਮਕ ਮਿਰਚ ਵਗੈਰਾ ਪਾਏ ਉਹ ਚੰਗੀ ਤਰ੍ਹਾਂ ਵਿੱਚ ਰਚ ਜਾਣ। ਚੰਗੀ ਤਰ੍ਹਾਂ ਆਪਾਂ ਭੁੰਨਾਂਗੇ, ਪੰਜ ਤੋਂ ਚਾਰ ਮਿੰਟ ਦੇ ਸੇਕ 'ਤੇ ਭੁੰਨਾਂਗੇ ਆਪਾਂ ਇਹਨੂੰ। ਦੇਖੋ ਜੀ, ਮਸਾਲੇ ਆਪਣੇ ਭੁੱਜ ਚੁੱਕੇ ਚੰਗੀ ਤਰ੍ਹਾਂ, ਵਧੀਆ ਆਪਣੀ ਗਰੇਵੀ ਤਿਆਰ ਹੈਗੀ। ਪਨੀਰ ਸਾਨੂੰ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਖਾਣਾ ਚਾਹੀਦਾ ਜੀ। ਇਹ ਆਪਾਂ ਲਈ ਹੈ ਫਰੈਸ਼ ਦਹੀਂ, ਘਰ ਦੀ ਦਹੀਂ ਹੈ, ਮੈਂ ਫੈਂਟ ਲਈ ਹੈਗੀ। ਇਹਨੂੰ ਹੁਣ ਆਪਾਂ ਇਹਦੇ ਵਿੱਚ ਗਰੇਵੀ 'ਚ ਮਿਕਸ ਕਰ ਦਿਆਂਗੇ। ਦਹੀਂ ਜ਼ਿਆਦਾ ਆਪਣੀ ਖੱਟੀ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਾਂ ਟਮਾਟਰ ਵੀ ਪਾਏ ਨੇ ਜੀ। ਹੁਣ ਦਹੀਂ ਪਾ ਕੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਮਸਾਲਾ ਜੋ ਪਕਾਵਾਂਗੇ, ਇਹਦਾ ਟੇਸਟ ਵੱਖਰਾ ਹੀ ਆਊਗਾ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਆਪਣੀ ਸਬਜ਼ੀ 'ਚੋਂ। ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ ਜੀ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਤੁਹਾਡੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਜੀ। ਇਹ ਆਪਾਂ ਪਨੀਰ ਕੱਟਿਆ ਹੋਇਆ ਹੈਗਾ, ਇਹਨਾਂ ਨੂੰ ਆਪਾਂ ਲੰਬੇ ਪੀਸਾਂ 'ਚ ਕੱਟਿਆ ਹੈਗਾ। ਆਪਣਾ ਜੋ ਦਹੀਂ ਪਾ ਕੇ ਮਸਾਲਾ ਸੀ ਉਹ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਪਨੀਰ, ਜੋ ਕਿ ਆਪਾਂ ਨੇ ਕੱਟਿਆ ਹੋਇਆ ਲੰਬਾ ਲੰਬਾ। ਇਹ ਆਪਾਂ ਛੋਟੇ ਪੀਸ ਵੀ ਕਰ ਸਕਦੇ ਹਾਂ, ਪਰ ਆਪਾਂ ਵੱਡੇ ਪੀਸ ਰੱਖੇ ਨੇ ਜੀ। ਸ਼ਾਹੀ ਪਨੀਰ 'ਚ ਵੱਡੇ ਪੀਸ ਹੀ ਵਧੀਆ ਲੱਗਦੇ ਨੇ। ਦੇਖੋ ਜੀ, ਭੁੱਜ ਚੁੱਕਿਆ ਆਪਣਾ ਵਧੀਆ ਮਸਾਲਾ ਅਤੇ ਆਪਾਂ ਇਹਨੂੰ ਇੱਕ ਡੇਢ ਮਿੰਟ ਤੱਕ ਐਵੇਂ ਜਿਵੇਂ ਇਕੱਲੇ ਮਸਾਲੇ ਦੇ ਵਿੱਚ ਹੀ ਪਕਾਵਾਂਗੇ ਪਨੀਰ ਨੂੰ, ਤਾਂ ਜੋ ਆਪਣਾ ਜੋ ਮਸਾਲਾ ਹੈਗਾ ਉਹ ਸਾਰਾ ਪਨੀਰ ਦੇ ਵਿੱਚ ਰਚ ਸਕੇ। ਥੋੜ੍ਹਾ ਜਿਹਾ ਪਾਣੀ ਪਾਇਆ ਆਪਾਂ ਨੇ। ਇਹ ਦੇਖੋ ਜੀ, ਆਪਾਂ ਗਰੇਵੀ ਆਪਣੇ ਹਿਸਾਬ ਦੇ ਮੁਤਾਬਕ ਰੱਖ ਸਕਦੇ ਹਾਂ ਜੀ। ਆਪਾਂ ਨੂੰ ਜਿੰਨੀ ਕੁ ਗਰੇਵੀ ਚਾਹੀਦੀ ਹੁੰਦੀ ਹੈ, ਜਿੰਨੀ ਕੁ ਆਪਾਂ ਸਬਜ਼ੀ ਪਤਲੀ ਖਾਣੀ ਪਸੰਦ ਕਰਦੇ ਹਾਂ ਜਾਂ ਆਪਾਂ ਕਿ ਥਿੱਕ ਖਾਣੀ ਪਸੰਦ ਕਰਦੇ ਆਂਗੇ। ਆਹ ਦੇਖੋ ਜੀ, ਆਪਾਂ ਦੋ ਮਿੰਟ ਢੱਕ ਕੇ ਪਕਾਇਆ, ਉਸ ਤੋਂ ਬਾਅਦ ਸਬਜ਼ੀ ਬਣ ਕੇ ਤਿਆਰ ਹੈ ਜੀ ਆਪਣੀ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਫਰੈਸ਼ ਮਲਾਈ, ਜੋ ਕਿ ਦੁੱਧ ਤੋਂ ਲਾਹੀ ਹੋਈ ਹੈਗੀ, ਉਬਾਲੇ ਹੋਏ ਤੋਂ। ਇਹ ਦੇਖੋ, ਫਰੈਸ਼ ਮਲਾਈ ਪਾਤੀ ਆਪਾਂ, ਜਿਹੜੀ ਕਿ ਸਾਡੀ ਸਬਜ਼ੀ ਨੂੰ ਬਹੁਤ ਜ਼ਿਆਦਾ ਟੇਸਟੀ ਖੁਸ਼ਬੂਦਾਰ ਬਣਾਉਂਦੀ ਹੈ। ਇਹਦੇ ਨਾਲ ਚਮਕ ਵੀ ਆ ਜਾਂਦੀ ਹੈ ਜੀ ਸ਼ਾਹੀ ਪਨੀਰ 'ਚ।
ਲਓ ਜੀ, ਹੁਣ ਇੱਕ ਡੇਢ ਮਿੰਟ ਆਪਾਂ ਇਹਨੂੰ ਦੁਬਾਰਾ ਫੇਰ ਤੋਂ ਪਕਾਵਾਂਗੇ। ਕਈ ਸੋਚਣਗੇ ਵੀ ਦਹੀਂ ਪਾਈ ਹੋਈ ਸੀ, ਟਮਾਟਰ ਪਾਇਆ ਹੋਇਆ ਸੀ ਇਹਦੇ ਵਿੱਚ, ਵੀ ਮਲਾਈ ਪਾਉਣ ਨਾਲ ਫਟ ਜੂਗਾ ਦੁੱਧ ਜਾਂ ਨਹੀਂ ਜੀ, ਬਹੁਤ ਵਧੀਆ ਬਣਦੀ ਹੈ ਇਹ। ਆਹ ਦੇਖੋ ਜੀ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ, ਹੌਸਲਾ ਵਧਾਇਆ ਕਰੋ ਆਪਣਾ। ਆਪਾਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਨਿਊ ਨਿਊ ਰੈਸਪੀਜ਼ ਲੈ ਕੇ ਆਉਂਦੇ ਰਹਾਂਗੇ ਜੀ। ਦੇਖੋ, ਆਪਣਾ ਸ਼ਾਹੀ ਪਨੀਰ ਤਿਆਰ। ਆਪਾਂ ਸਰਵ ਕਰਦੇ ਹਾਂ ਥਾਲੀ। ਆਹ ਲਓ ਜੀ, ਆਪਣੀ ਥਾਲੀ ਲੱਗ ਚੁੱਕੀ ਆ। ਦਹੀਂ ਆ ਨਾਲ ਘਰ ਦੀ ਆਪਣੀ ਦਹੀਂ ਦੀ ਬਣਾਈ ਹੋਈ ਫਰੈਸ਼ ਲੱਸੀ ਆ, ਨਾਲ ਆਪਣਾ ਸ਼ਾਹੀ ਪਨੀਰ। ਆਪਾਂ ਪੁੱਛਦੇ ਹਾਂ ਜੀ ਕਿ ਕਿਵੇਂ ਬਣੀ ਆ ਸਬਜ਼ੀ।